ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਵਾਹਿਗੁਰੂ। ਸੰਤ ਬਾਬਾ ਤਾਰਾ ਸਿੰਘ ਜੀ ਦੇ ਗੁਰੂ ਘਰ ਦੇ ਵਿੱਚ ਰੁਕੇ ਹੋਏ ਆ ਰਾਤ ਦੇ। ਸਤਾਈ ਤਰੀਕ, ਦਿਨ ਚੌਥਾ, ਸਮਾਂ ਸਾਢੇ ਤਿੰਨ ਦਾ। ਸਾਰੇ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਚਾਲੇ ਪਾਵਾਂਗੇ ਆਪਾਂ ਇੰਦੌਰ ਤੋਂ ਹਜੂਰ ਸਾਹਿਬ ਤੱਕ ਦੇ। ਮਾਲਕ ਸੁੱਖ ਰੱਖੀ ਤੇ ਸਮੇਂ ਸਿਰੇ ਪੂਰਾ ਪੈਂਡਾ ਤੈਅ ਕਰ ਲਾਂਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਪਿਛਲੀਆਂ ਤਿੰਨ ਵੀਡੀਓ ਮੇਰੇ ਚੈਨਲ ਤੇ ਪਈਆਂ, ਇਹ ਸਾਡੇ ਚੈਲੰਜ ਬਾਰਾਂ ਦਿਨ ਦੀਆਂ ਤੇ ਇਸ ਚੱਲਦੇ ਸਫ਼ਰ ਦੀਆਂ, ਜ਼ਰੂਰ ਦੇਖਿਓ। ਬਹੁਤ ਬਿਮਾਰ ਵੀ ਹੋਏ ਨੇ, ਗੱਡੀ ਦੇ ਵਿੱਚ ਜਗ੍ਹਾ ਘੱਟ ਹੈ, ਬੰਦੇ ਅਸੀਂ ਜ਼ਿਆਦੇ ਹਾਂ, ਪਰ ਚੈਲੰਜ ਲਗਾਤਾਰ ਚੱਲੀ ਜਾਂਦਾ ਬਾਬੇ ਦੀ ਕਿਰਪਾ ਨਾਲ। ਮਿਲਦੇ ਹਾਂ ਅੱਗੇ ਸਫ਼ਰਾਂ 'ਚ। ਬਾਜਾਂ ਵਾਲਾ ਬਾਜਾਂ ਮਾਰਦਾ। ਆ ਜਾਓ ਪਿਆਰੀ ਸਾਧ ਸੰਗਤ ਜੀ, ਬੜੀ ਸੋਹਣੀ ਤਸਵੀਰ ਹੈ ਦਸਵੇਂ ਪਿਤਾ ਦੀ। ਤੇ ਸੰਗਤਾਂ ਸਾਡੀਆਂ ਸਾਰੀਆਂ ਇੰਨੇ ਉਤਸ਼ਾਹ ਵਾਲੀਆਂ ਨੇ ਤੇ ਟਾਈਮ ਨਾਲ ਉੱਠੀਆਂ ਹੋਈਆਂ ਨੇ ਜੀ। ਰੋਨਾਲਡੋ ਸੱਤ ਸਾਰਿਆਂ ਨੂੰ ਸਮੇਂ ਸਿਰ ਉਠਾ ਚੁੱਕੇ ਨੇ। ਕੋਈ ਸੰਗਤ ਰਹਿ ਗਈ ਉੱਠਣ ਵਾਲੀ ਕਿ ਮੈਂ ਜਾਵਾਂ ਉਠਾਣ? ਕਾਹਲੀ ਨਹੀਂ ਬਚਾਉਣੀ। ਚਾਰ ਵਜੇ ਤੱਕ ਆਪਾਂ ਚਾਲੇ ਪਾ ਦੇਣੇ ਨੇ।
ਚਾਰ ਵੱਜ ਜਾਣੇ ਨੇ।
ਪੱਕੀ ਗੱਲ ਹੈ। ਇਹ ਸਵੇਰ ਦੇ ਝਾਕੇ ਬਾਕੇ ਤੇ ਸੰਗਤਾਂ ਦੇ ਢਿੱਲੇ ਤੇ ਡਿੱਗੇ ਹੋਏ ਮੂੰਹ, ਕਿਉਂਕਿ ਸੌਣ ਨੂੰ ਸਮਾਂ ਬੱਗਾ ਦਿੰਦਾ ਨਹੀਂ। ਬੱਗਿਆ ਕਿਹੜੇ ਯੁੱਗ ਭਲਾ ਹੋਏਗਾ ਤੇਰਾ ਓਏ। ਪੰਜਾਬੀਆਂ ਦਾ ਚਾਹ ਨਾਲ ਐਵੇਂ ਦਾ ਵਾਹ ਵਾਸਤਾ ਜਿਵੇਂ ਪਿਛਲੇ ਜਨਮ 'ਚ ਚਾਹ ਨੇ ਪੰਜਾਬੀਆਂ ਦਾ ਕੁਝ ਵਿਗਾੜਿਆ ਹੋਵੇ, ਇਹ ਜਨਮ 'ਚ ਪੀ ਪੀ ਕੇ ਖਤਮ ਕਰਨਗੇ। ਤੇ ਨਾਲ ਪਾਰਲੇ ਜੀ, ਪਾਰਲੇ ਜੀ ਕਹਿੰਦੇ ਦੋ ਪੰਜਾਬ 'ਚ ਬਿਸਕੁਟ ਚੱਲਦੇ ਨੇ, ਇੱਕ ਉਹ ਗੋਲ ਚੌੜੇ ਜੇ, ਕਹਿੰਦੇ ਉਹ ਗਲਾਸੀ 'ਚ ਜਾਂਦੇ ਨਹੀਂ, ਤੇ ਪਾਰਲੇ ਜੀ ਗਲਾਸੀ 'ਚ ਚਲੇ ਜਾਂਦੇ ਨੇ, ਵਾਪਸ ਆਉਂਦੇ ਨੇ। ਧੱਕਾ ਹੀ ਏ, ਤੇਰੇ ਮੂੰਹ 'ਚ ਆ ਜਾਣਾ ਉਹਨਾਂ ਨੇ।
ਲੋ ਛਕੋ।
ਤੀਜਾ ਦਿਨ, ਤਰੀਕ ਛੱਬੀ ਤੇ ਸਮਾਂ ਸਵੇਰੇ ਸਾਢੇ ਚਾਰ ਦਾ। ਇੰਦੌਰ ਦੀਆਂ ਸੜਕਾਂ ਤੇ ਘੁੰਮੀ ਜਾਂਦੇ ਆ ਤੇ ਬਿਲਕੁਲ ਸੁੰਨਮਸਾਨ ਆ ਸਿਵਾਏ ਕੁੱਤੇ ਤੋਂ। ਤੇ ਬਾਈ ਹੋਰੀ ਸਾਹਿਬ ਹੋਰੀ ਸਾਡੇ ਨਾਲ ਨੇ ਤੇ ਨਾਲ ਮੋਹਨ ਸਿੰਘ ਜੀ। ਬਾਈ ਹੋਰੀ ਕਹਿੰਦੇ ਤੁਹਾਨੂੰ ਅੱਗੇ ਅੱਗੇ ਲਾ ਕੇ ਬੁਰਹਾਨਪੁਰ ਦਾ ਰਸਤਾ ਦੱਸ ਕੇ ਹੀ ਆਣਾ, ਨਹੀਂ ਤਾਂ ਤੁਸੀਂ ਬਾਜ਼ਾਰ 'ਚ ਖੱਜਲ ਹੋਵੋਗੇ, ਸਵੇਰੇ ਸਵੇਰੇ ਕੋਈ ਬੰਦਾ ਦੱਸਣ ਵਾਲਾ ਵੀ ਨਹੀਂ ਮਿਲਦਾ। ਗੱਲ ਤਾਂ ਵੀਰੇ ਤੁਹਾਡੀ ਇਹ ਵੀ ਠੀਕ ਆ, ਪਰ ਜੀ ਪੀ ਐਸ ਦੱਸ ਦਿੰਦਾ, ਪਰ ਜੀ ਪੀ ਐਸ ਕਈ ਵਾਰੀ ਉਲਝਾ ਵੀ ਦਿੰਦਾ। ਇੱਥੋਂ ਜਿਹੜਾ ਸਾਨੂੰ ਮਤਲਬ ਦੋ ਕੱਟਾਂ ਤੋਂ ਵਾਸਤੇ ਤਾਂ ਬੁਰਹਾਨਪੁਰ ਕਿੰਨੇ ਕਿਲੋਮੀਟਰ ਹੈ ਇੱਥੋਂ?
ਇੱਥੋਂ ਹੈਗਾ ਬੁਰਹਾਨਪੁਰ ਹੋਣਾ ਸਾਢੇ ਚਾਰ ਸੌ, ਚਾਰ ਸੌ ਅੱਸੀ ਕਿਲੋਮੀਟਰ ਦੇ ਲਾਗੇ ਬੰਨੇ ਹੋਣਾ।
ਬੁਰਹਾਨਪੁਰ ਇੰਨੀ ਦੂਰ ਹੈ?
ਨਹੀਂ, ਬੁਰਹਾਨਪੁਰ ਤੋਂ ਸੌਰੀ ਇੱਕ ਸੌ ਅੱਸੀ ਆ।
ਅੱਛਾ, ਇੱਕ ਸੌ ਅੱਸੀ। ਉਸ ਤੋਂ ਅੱਗੇ ਫਿਰ ਦੋ ਸੌ ਕਿਲੋਮੀਟਰ ਅੱਗੇ ਆ,
ਹਾਂ ਹਾਂ, ਦੋ ਸੌ, ਸਵਾ ਦੋ ਸੌ ਅੱਗੇ ਹਜੂਰ ਸਾਹਿਬ ਜੀ।
ਚਾਰ ਸਾਢੇ ਚਾਰ ਸੌ।
ਹਾਂਜੀ ਹਾਂਜੀ,
ਫਿਰ ਤਾਂ ਆਪਾਂ ਅੱਜ ਮੋਹਨ ਪਹੁੰਚ ਜਾਣਾ ਮੈਨੂੰ ਲੱਗਦਾ ਦਸ ਸਾਢੇ ਦਸ ਵਜੇ ਤੱਕ ਨਾ, ਆਰਾਮ ਨਾਲ ਰੁਕਦੇ ਰਕਾਂਦੇ ਵੀ ਸਾਢੇ ਦਸ ਤੱਕ ਹਜੂਰ ਸਾਹਿਬ ਪਹੁੰਚਾਂਗੇ ਤੇ ਤੁਹਾਨੂੰ ਦਿਖਾਵਾਂਗੇ।
ਸ਼ਾਮ ਤੱਕ ਤੁਸੀਂ ਪਹੁੰਚ ਜਾਣਾ ਜੀ। ਹਾਂਜੀ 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 ਹਾਂਜੀ।
ਚਾਰ ਘੰਟੇ ਰੈਸਟ ਕਰਕੇ ਵੀ ਪਹੁੰਚ ਜਾਂਗੇ ਟਾਈਮ।
ਹੂੰ।
ਅੰਧੇਰਾ ਬਹੁਤ ਹੈ, ਨਹੀਂ ਤਾਂ ਤੁਹਾਨੂੰ ਕੁਛ ਨਾ ਕੁਛ ਇੰਦੌਰ ਦਾ ਦਿਖਾਉਂਦੇ ਤੇ ਇਹਦੇ ਬਾਰੇ ਦੱਸਦੇ ਵੀ। ਬਾਈ ਹੋਰਾਂ ਨੇ ਜਿਵੇਂ ਦੱਸਿਆ ਕਿ ਇੱਕ ਮਾਰਗ ਪਿੱਛੇ ਲੰਘ ਗਿਆ ਜਿਹੜਾ ਉਹ ਵਾਲਾ ਗੁਰੂ ਗੋਬਿੰਦ ਸਿੰਘ ਮਾਰਗ ਆ।
ਗੋਬਿੰਦ ਸਿੰਘ ਮਾਰਗ ਸੀਗਾ, ਹਾਂ ਜੀ।
ਗੁਰੂ ਗੋਬਿੰਦ ਸਿੰਘ ਮਾਰਗ ਨਾਮ ਰੱਖਣ ਦਾ ਮਤਲਬ ਇਹ ਆ ਕਿ ਇੱਥੇ ਪੰਜਾਬੀਆਂ ਦੀ ਗਿਣਤੀ ਜ਼ਿਆਦਾ, ਜੇ ਪੰਜਾਬੀਆਂ ਦੀ ਗਿਣਤੀ ਤੇ ਮੈਜੋਰਿਟੀ ਜ਼ਿਆਦਾ ਤੇ ਇਦਾਂ ਦੇ ਮਤਲਬ ਜਿਹੜੇ ਫੈਸਲੇ ਨੇ ਉਹ ਤਾਂ ਹੀ ਮਜਬੂਰੀ ਦੇ ਵਿੱਚ ਸਰਕਾਰਾਂ ਲੈਂਦੀਆਂ ਨੇ, ਨਹੀਂ ਤਾਂ ਉਦਾਂ ਸਾਡੇ ਮਤਲਬ ਪੰਜਾਬੀਆਂ ਦੇ ਨਾਮ ਤੇ ਜਾਂ ਇਹ ਰੋਡ ਰੂਡ ਨਹੀਂ ਬਣਦੇ, ਕਿਉਂਕਿ ਇੱਥੇ ਸਰਕਾਰਾਂ ਬੀਜੇਪੀ ਦੀਆਂ ਨੇ ਤੇ ਬੀਜੇਪੀ ਹਮੇਸ਼ਾ ਹੀ ਪੰਜਾਬ ਦੀ ਜਾਂ ਪੰਜਾਬੀਆਂ ਦੀ ਐਂਟੀ ਰਹੀ ਆ। ਮਾਹੌਲ ਠੀਕ ਹੁਣ ਬਦਲਦਾ ਜਾਂਦਾ ਕਿਉਂਕਿ ਪੰਜਾਬੀਆਂ ਨੇ ਬਾਹਰਲੀਆਂ ਸਟੇਟਾਂ 'ਚ ਵੀ ਆਪਣਾ ਦਬਦਬਾ ਬਣਾਇਆ ਹੋਇਆ, ਇਹ ਵੀਰ ਹੋਰਾਂ ਦੇ ਸਿਰ ਤੇ।
ਇੱਥੇ ਗੁਰਦੁਆਰਾ ਦਾਤਾ ਬੰਦੀ ਛੋੜ ਦੇ ਨਾਂ ਤੋਂ ਜੀ ਚੁਰਾਹਾ ਬਣਨਾ ਜੀ। ਆਹ ਉਹ ਸਾਹਮਣੇ ਗੁਰਦੁਆਰਾ ਆਹ।
ਅੱਛਾ ਜੀ, ਇਹ ਵਾਲਾ ਚੁਰਾਹਾ
ਹਾਂ, ਉਹ ਲਿਖਿਆ ਵੀ ਹੋਇਆ ਥੋੜ੍ਹਾ ਜਿਹਾ।
ਦਾਤਾ ਬੰਦੀ ਛੋੜ, ਠੀਕ ਹੈ ਜੀ।
ਛੋੜ, ਹਾਂ ਜੀ।
ਇਹ ਵੀਰੇ ਇਹ ਸਾਰਾ ਕੁਝ ਇਸ ਲਈ ਹੈ ਕਿ ਆਪਣੇ ਪੰਜਾਬੀ ਭਰਾਵਾਂ ਦਾ ਮਤਲਬ ਇੱਥੇ ਵਧੀਆ ਤੁਹਾਡਾ ਦਬਦਬਾ ਠੀਕ ਹੈ ਨਾ।
ਬਹੁਤ ਆ ਜੀ ਇੱਥੇ, ਮਤਲਬ ਇਸ ਏਰੀਆ 'ਚ ਬਹੁਤ ਪੰਜਾਬੀ ਆ ਜੀ। ਆ ਸਾਹਮਣੇ ਗੁਰੂ ਸਾਹਿਬ ਆ ਜੀ।
ਬਾਈ ਉਹਨਾਂ ਨੇ ਮੈਨੂੰ ਰਾਤ ਵੀ ਦੱਸਿਆ ਸੀ ਕਿ ਇਹ ਕਹਿੰਦੇ ਇਹਨਾਂ ਦੇ ਪੁਰਖੇ ਇੱਥੇ ਆਏ ਸੀ ਤੇ ਇਹਨਾਂ ਦਾ ਜਨਮ ਇੱਥੋਂ ਦਾ ਹੀ ਆ।
ਹਾਂਜੀ
ਅੱਛਾ, ਇਹ ਗੁਰੂ ਘਰ ਆ, ਇਹ ਤੁਸੀਂ ਰਾਤ ਦੱਸ ਰਹੇ ਸੀ ਹੈ ਨਾ।
ਹਾਂਜੀ, ਬਹੁਤ ਸ਼ਾਨਦਾਰ ਬਣਿਆ ਜੀ। ਹਾਂਜੀ
ਇਹ ਬਾਈ ਹੋਰੀ ਦੱਸਦੇ ਸੀ, ਸਾਡੇ ਤੋਂ ਜਾਇਆ ਨਹੀਂ ਗਿਆ ਕਿਉਂਕਿ ਹਜੇ ਵੀ ਨਹੀਂ, ਅਸੀਂ ਲੇਟ ਹੋ ਜਾਣਾ। ਇਹ ਗੁਰੂ ਘਰ ਦੇ ਵਿੱਚ ਅੰਦਰੋਂ ਕਹਿੰਦੇ ਬਹੁਤ ਸੋਹਣਾ ਦੇਖਣ ਵਾਲਾ, ਜਿੱਦਾਂ ਫੋਰਨ ਦੇ ਗੁਰੂ ਘਰ ਹੁੰਦੇ ਆ ਉਦਾਂ ਦਾ ਬਣਾਇਆ ਹੋਇਆ ਇਹਨਾਂ ਨੇ। ਤੇ ਮੈਂ ਵੀਰੇ ਤੁਹਾਨੂੰ ਇਹ ਗੱਲ ਕਹਿਣੀ ਸੀ ਕਿ ਤੁਸੀਂ ਇੱਥੋਂ ਦੇ ਜੰਮਪਲ ਹੋ,
ਹਾਂਜੀ।
ਤੁਹਾਨੂੰ ਤਾਂ ਵੈਸੇ ਪੰਜਾਬ ਦਾ ਕੋਈ ਯਾਦ ਵੀ ਹੋਣਾ ਚਾਹੀਦਾ। ਤੁਹਾਡੀ ਪੰਜਾਬੀ ਦੇ ਜਦੋਂ ਸਾਡੇ ਨਾਲ ਗੱਲਬਾਤ ਕੀਤੀ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਤੁਸੀਂ ਇੱਥੋਂ ਦੇ ਜੰਮਪਲ ਹੋ।
ਬਸ ਵੀਰ ਜੀ, ਇੱਥੇ ਆਪਾਂ ਕੀ ਪੰਜਾਬੀਆਂ 'ਚ ਜ਼ਿਆਦਾ ਰਹੀਦਾ, ਆਪਣੇ ਪੰਜਾਬੀ ਬਹੁਤ ਜ਼ਿਆਦਾ, ਮਤਲਬ ਇਹ ਮਿੰਨੀ ਪੰਜਾਬ ਹੀ ਮੰਨਦੇ ਆ ਜੀ ਇੰਦੌਰ ਨੂੰ ਵੀ ਅਸੀਂ।
ਓਕੇ, ਠੀਕ ਹੈ ਜੀ।
ਹਾਂਜੀ
ਹਾਂ, ਇੰਦੌਰ ਦਾ ਮੈਂ ਪਹਿਲਾਂ ਸੁਣਿਆ ਵੀ ਹੈ ਕਿ ਇੱਥੇ ਟਰਾਂਸਪੋਰਟ ਬਹੁਤ ਜ਼ਿਆਦਾ ਹੈ ਇੱਥੇ ਪੰਜਾਬੀਆਂ ਦੀ।
ਹਾਂਜੀ ਹਾਂਜੀ। ਆਪਣੇ ਜਿੰਨੇ ਪੰਜਾਬੀ ਭਰਾ ਜ਼ਿਆਦਾ ਟਰਾਂਸਪੋਰਟ ਬਿਜ਼ਨਸ ਵਾਲੇ ਆ ਜੀ ਇੱਥੇ।
ਅੱਛਾ, ਸਾਰੇ ਟਰੱਕਿੰਗ ਲਾਈਨ ਨਾਲ ਹੀ ਜੁੜੇ ਨੇ।
ਹਾਂਜੀ ਹਾਂਜੀ।
ਟਰਾਂਸਪੋਰਟ ਦਾ ਜ਼ਿਆਦਾ ਕਰ ਰਹੇ ਨੇ, ਆਪਰੇਟਰ ਜ਼ਿਆਦਾ ਨੇ?
ਨਹੀਂ, ਟਰਾਂਸਪੋਰਟਰ ਆ ਜੀ ਜ਼ਿਆਦਾ।
ਠੀਕ ਹੈ ਜੀ। ਬਾਈ ਦਾ ਫੋਨ ਆ ਗਿਆ, ਆਪਾਂ ਅੱਗੇ ਕਰਾਂਗੇ ਗੱਲਬਾਤ। ਆ ਬਾਈ ਹੋਰਾਂ ਨੇ ਸਾਨੂੰ ਸਿੱਧਾ ਹਜੂਰ ਸਾਹਿਬ ਦਾ ਰਾਹ ਪਾਤਾ ਤੇ ਹੁਣ ਆਪਾਂ ਇਹਨਾਂ ਤੋਂ ਲੈਂਦੇ ਹਾਂ ਛੁੱਟੀ। ਕਿਤੇ ਇਸ ਰੱਬ ਨੇ ਸਬੱਬ ਬਣਾਇਆ ਤਾਂ ਫਿਰ ਦੁਬਾਰੇ ਮਿਲਾਂਗੇ, ਤੇ ਜੇ ਵਾਪਸੀ ਤੇ ਬਣਿਆ ਤਾਂ ਵਾਪਸੀ ਤੇ ਮਿਲਾਂਗੇ। ਧੰਨਵਾਦ ਸਾਹਿਬ ਵੀਰੇ ਤੁਸੀਂ, ਹਾਂ ਬੜਾ ਵਧੀਆ ਬਾਈ ਦਾ ਸੁਭਾਅ।
ਬਿਲਕੁਲ ਵੀਰ ਜੀ, ਜ਼ਰੂਰ ਆਇਓ, ਆਉਂਦੇ ਆ। ਠੀਕ ਆ ਜੀ,
Thank you ਵੀਰੇ।
ਠੀਕ ਆ ਜੀ।
ਜਦੋਂ ਦੇ ਇੰਦੌਰ ਤੋਂ ਚੱਲੇ ਆ ਤੇ ਹੁਣ ਲਗਭਗ ਛੇ ਪੰਦਰਾਂ ਦਾ ਸਮਾਂ ਹੋ ਗਿਆ ਤੇ ਤਰੀਕ ਸਤਾਈ। ਐਦਾਂ ਦੇ ਹਾਲਾਤ ਨੇ ਸਾਡੇ ਅੰਦਰ ਕੈਬਨ ਦੇ। ਇਹ ਮੇਰੇ ਉੱਤੇ ਪਿਆ, ਮੈਂ ਇਹਦੇ ਉੱਤੇ ਪਿਆ ਤੇ ਆਹ ਵਿਚਾਰਾ ਸਿੱਧਾ ਢੋਹ ਦੇ ਉੱਤੇ ਪਿਆ। ਕਹਿੰਦਾ ਸੇਵਾ ਦਾ ਮਿਲਦਾ ਮੇਵਾ, ਕਰਕੇ ਕੋਈ ਦੇਖ ਲਓ। ਸਾਡਾ ਬੱਗਾ ਵੀਰ ਸੇਵਾ ਕਰੀ ਜਾਂਦਾ ਪਿਛਲੇ ਚਾਰ ਦਿਨਾਂ ਤੋਂ, ਇਹ ਸੰਗਤ ਨੂੰ ਜਿਹੜੇ ਦਰਸ਼ਨ ਕਰਾ ਰਿਹਾ ਤੇ ਗੱਡੀ ਡਰਾਈਵ ਕਰਕੇ ਲਿਜਾ ਰਿਹਾ। ਤੇ ਕਹਿੰਦਾ ਜਿਹੜੀ ਸੇਵਾ ਬੱਗੇ ਨੇ ਕੀਤੀ ਉਹ ਸਾਰੀ ਸੇਵਾ ਲੁੱਟ ਰਿਹਾ ਰੋਬਿਨ ਸਾਡਾ ਮਲੋਟ ਵਾਲਾ।
ਸੇਵਾ
ਬੜਾ ਸਿਆਣਾ ਸੁਚੱਜਾ ਤੇ ਪਿਆਰ ਵਾਲਾ ਸੱਜਣ ਹੈ ਸਾਡਾ, ਮਲੋਟ ਦੀ ਧਰਤੀ ਤੋਂ ਆਇਆ ਸਪੈਸ਼ਲ।
ਸੂਝਵਾਨ ਹੈ, ਸੂਝਵਾਨ।
ਕਹਿੰਦਾ ਸਫ਼ਰ ਤੁਹਾਡੇ ਨਾਲ ਹੀ ਕਰਨਾ, ਜਿੱਦਣ ਦਾ ਸਾਡਾ ਸਫ਼ਰਾਂ ਦਾ ਸਾਥੀ ਬਣਿਆ। ਅੱਜ ਕੱਲ੍ਹ ਕਿਸੇ ਹੋਰ ਨਾਲ ਜਾ ਨਹੀਂ ਰਿਹਾ ਹਨਾ ਸਾਡੇ ਤੋਂ ਇਲਾਵਾ ਘੁੰਮਣ ਫਿਰਨ।
ਗਈ ਨਹੀਂ।
ਹਜੇ ਅਸੀਂ ਇਹ ਵਾਲਾ ਸਫ਼ਰ ਰਸਤੇ ਦੇ ਵਿੱਚ ਜਿਹੜਾ ਹਜੂਰ ਸਾਹਿਬ ਨੂੰ ਜਾ ਰਹੇ ਹਾਂ, ਬੁਰਹਾਨਪੁਰ ਤੋਂ ਵੀ ਲੱਗਦਾ ਸੀ ਇੰਦੌਰ ਤੋਂ ਚਾਲੀ ਕੁ ਕਿਲੋਮੀਟਰ ਆਏ ਆ ਤੇ ਰੋਬਿਨ ਕਸ਼ਮੀਰ ਦੀ ਪਲੈਨਿੰਗ ਕਰੀ ਜਾਂਦਾ, ਕਹਿੰਦਾ ਭਾਜੀ ਕਸ਼ਮੀਰ ਨੂੰ ਚੱਲੀਏ। ਏਦਾਂ ਹੀ ਇਹ ਗੱਲਬਾਤ। ਤੇ ਦੂਜੇ ਮਲੋਟ ਵਾਲੇ ਭਾਜੀ ਨੀਂਦਾਂ ਕੁੱਟ ਰਹੇ ਨੇ ਕਿਉਂਕਿ ਰਾਤ ਰਾਤ ਪਾਣੀ ਦੀ ਵਾਰੀ ਤੇ ਸੀ ਤੇ ਸਾਰੀ ਰਾਤ ਸੁੱਤੇ ਨਹੀਂ। ਹੁਣ ਉਹਨਾਂ ਨੂੰ ਅਸੀਂ ਇਹ ਦਿੱਤਾ ਵੀ ਤੂੰ ਸੌਂ ਜਾਓ ਤੇ ਪਾਣੀ ਦੀ ਵਾਰੀ ਕੱਲ੍ਹ ਦੀ ਫਿਰ ਆਪਾਂ ਲਾਉਣੀ ਹੈ। ਬੁਰਹਾਨਪੁਰ ਨੂੰ ਜਾਂਦਿਆਂ ਇਹ ਨਦੀ ਦੇ ਦਰਸ਼ਨ ਪਏ ਸਾਹਮਣੇ ਤੇ ਮੁੰਡਿਆਂ ਨੇ ਫੋਨ ਨਾਲ ਦੀ ਨਾਲ ਕੱਢ ਲਏ ਸਟੋਰੀਆਂ ਬਣਾਉਣ। ਇਹ ਸਵੇਰ ਦੇ ਝਾਕੇ ਬਾਕੇ ਨੇ ਤੇ ਇੱਧਰ ਨਦੀਆਂ ਉੱਤੇ ਪੁਲ ਤੇ ਪੁਲ ਦੇ ਉੱਤੋਂ ਸਫ਼ਰ ਕਰੀ ਜਾਂਦੇ ਨੇ ਸਾਡੀ ਸਿੱਖ ਸੰਗਤ ਜਿਹੜੀ ਪਾਤੜਾਂ ਤੋਂ ਆਈ ਹੈ। ਤੇ ਇੱਧਰ ਚੱਲ ਰਹੇ ਨੇ ਦੇਖੋ ਇਸ਼ਨਾਨ ਪਾਣੀ। ਜਿਵੇਂ ਜਿਵੇਂ ਯਾਤਰਾ ਅੱਗੇ ਵਧੀ ਜਾਂਦੀ ਹੈ ਉਵੇਂ ਉਵੇਂ ਸੰਗਤਾਂ ਦਾ ਉਤਸ਼ਾਹ ਵਧੀ ਜਾਂਦਾ। ਸਾਡੇ ਕੋਲ ਬਾਹਰਲੀਆਂ ਧਰਤੀਆਂ ਤੋਂ, ਕੈਨੇਡਾ ਦੀ ਧਰਤੀ, ਅਮਰੀਕਾ ਦੀ ਧਰਤੀ ਤੋਂ ਮਾਇਆ ਆ ਰਹੀ ਹੈ ਕਿ ਸੰਗਤ ਨੂੰ ਜਿਹੜੀ ਸੇਵਾ ਦੀ ਲੋੜ ਹੈ, ਲੰਗਰ ਜਿਹੜੇ ਦੀ ਲੋੜ ਹੈ ਛਕਾਓ, ਤੇ ਸਾਡੇ ਕੋਲ ਪੈਸੇ ਇੰਨੇ ਨੇ ਤੇ ਲੰਗਰ ਘੱਟ ਦੇਣੇ ਪਏ ਤੇ ਐਂ ਲੰਗਰ ਥੱਲੇ ਸੁੱਟੇ ਜਾ ਰਹੇ ਨੇ। ਚਲੋ ਇਹ ਤਾਂ ਸੀ ਮਜ਼ਾਕ ਦੀਆਂ ਗੱਲਾਂ। ਬਹੁਤ ਸੱਜਣ ਸੇਵਾ ਕਰ ਰਹੇ ਨੇ ਸੰਗਤ ਦੀ ਰਸਤੇ ਦੇ ਵਿੱਚ ਕਿ ਜਿਹੜੀ ਵੀ ਸੰਗਤ ਜਿਹੜੀ ਚੀਜ਼ ਮੰਗਦੀ ਹੈ। ਬੱਗੇ ਪੀਜ਼ੇ ਤੱਕ ਆਫਰ ਹੋ ਗਏ ਨੇ।
ਹਾਂ, ਪੀਜ਼ੇ ਦੇ ਵੀ ਆਫਰ ਆਉਣ ਡਏ ਨੇ, ਬਰਗਰਾਂ ਦੇ ਬੰਦੇ ਵੀ ਕੈਨੇਡਾ ਤੋਂ ਫੋਨ ਆ ਰਹੇ ਨੇ ਵੀ ਪੈਸੇ ਭੇਜਾਂਗੇ, ਤੁਸੀਂ ਸੰਗਤ ਜੋ ਫਾਸਟ ਫੂਡ ਮੰਗਦੇ ਕੁਛ ਵੀ ਵੀ ਸੰਗਤ ਨੂੰ ਖਵਾ।
ਹਾਂ, ਆਪਣੀ ਵੀਡੀਓ ਦਾ ਅਸਰ ਹੋ ਰਿਹਾ ਹੌਲੀ ਹੌਲੀ। ਜਿਹੜੀ ਜਿਹੜੀ ਸੰਗਤ ਵੀਡੀਓ ਦੇਖਦੀ ਹੈ ਤੇ ਉਹ ਅਲੱਗ-ਅਲੱਗ ਸੇਵਾਵਾਂ ਸਾਡੇ ਤੱਕ ਪਹੁੰਚਾ ਰਹੀ ਹੈ। ਜਿਵੇਂ ਜਿਵੇਂ ਸੰਗਤ ਨੇ ਵੀਡੀਓ ਦੇਖੀਆਂ ਨੇ, ਆਪਣੀਆਂ ਵੀਡੀਓ ਦਾ ਅਸਰ ਹੋ ਰਿਹਾ। ਕੈਨੇਡਾ ਦੀ ਧਰਤੀ ਤੋਂ ਪੀਜ਼ਿਆਂ ਦੀ ਆਫਰ ਆ ਗਈ ਹੈ ਵੀ ਸੰਗਤ ਨੂੰ ਪੀਜ਼ੇ ਖਵਾਉਣੇ ਨੇ।
ਹੋਰ ਵੇਲੇ।
ਇੱਧਰ ਸਾਡੀ ਕੈਨੇਡਾ ਵਾਲੀ ਭੈਣ ਬਿਮਾਰ ਚੱਲੀ ਜਾਂਦੀ ਹੈ ਕੱਲ੍ਹ ਦੀ ਤੇ ਇਹਨੂੰ ਦਵਾਉਣੀ ਹੈ ਦਵਾਈ। ਹਜੇ ਵੀ ਇਹ ਮੈਨੂੰ ਲੱਗਦਾ ਚਾਰ ਪੰਜ ਜਣੇ ਬਿਮਾਰ ਨੇ ਨਾ। ਬੜੀ ਦਿੱਕਤ, ਮੈਡੀਕਲ ਸਟੋਰ ਕੋਈ ਲੱਭਦਾ ਹੀ ਨਹੀਂ ਰਾਹ 'ਚ ਤੇ ਇਹ ਵੀ ਵਿਚਾਰੇ ਕੋਲ ਨਿੱਕਾ ਜਿਹਾ ਸਟੋਰ ਹੈ। ਹਾਂ ਮੈਂ ਸਮਝਾਉਣਾ। कहाँ जा रहे हो, किसके लिए तैयार हुए हो? गणगौर फेस्टिवल है कोई?
ਹਾਂ, ਬੁਰਹਾਨਪੁਰ ਤੇ ਸੌ ਕਿਲੋਮੀਟਰ ਪਿੱਛੇ ਆ ਅਸੀਂ, ਅੱਜ ਦਾ ਸਫ਼ਰ ਕਰੀ ਜਾਂਦੇ ਆ। ਸੰਗਤ ਨੂੰ ਕੇਲੇ ਖਵਾਏ ਨੇ ਤੇ ਇੱਕ ਨਵੀਂ ਆਈਟਮ ਦਿੱਤੀ ਆ ਸਾਨੂੰ, ਇਹ ਹੈ ਇੱਥੋਂ ਦੀ ਕੁਲਫੀ। ਅਸੀਂ ਸੋਚਿਆ ਕਿਤੇ ਗਾਜਰਾਂ ਦੀ ਰੇਹੜੀ ਹੈ, ਜਦੋਂ ਨੇੜੇ ਆਏ ਤੇ ਕੁਲਫੀ ਨਿਕਲੀ।
ਚਲੋ ਬਾਏ ਬਾਏ।
ਚਲੋ ਵੀ ਸੰਗਤੋ, ਛੱਡੋ ਜਕਾਰਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਿੱਛੇ ਹਨੇਰਾ ਸੀ ਤਾਂ ਕੋਈ ਸ਼ੂਟ ਨਹੀਂ ਕੀਤਾ ਅਸੀਂ। ਰਸਤਾ ਵੀ ਪਹਾੜੀ ਜੀ ਵਾਲਾ ਸੀ ਤੇ ਕੱਚਾ ਸੀ। ਟੁੱਟੇ ਰਸਤੇ ਤੋਂ ਬਾਅਦ ਇਹ ਚੰਗਾ ਰਸਤਾ ਆਇਆ। ਇੱਥੋਂ ਸੱਠ ਕਿਲੋਮੀਟਰ ਬੁਰਹਾਨਪੁਰ ਮਹਾਰਾਸ਼ਟਰ 'ਚ ਐਂਟਰ ਹੋ ਜਾਂਗੇ ਤੇ ਅੱਜ ਦਰਸ਼ਨ ਕਰਾਂਗੇ ਹਜੂਰ ਸਾਹਿਬ ਦੇ। ਪਰ ਉਸ ਤੋਂ ਪਹਿਲਾਂ ਆਪਾਂ ਰਸਤੇ 'ਚ ਰੁਕਣਾ ਬੁਰਹਾਨਪੁਰ ਗੁਰੂ ਘਰ 'ਚ। ਅੰਦਰ ਦਾ ਝਾਕਾ ਬਾਕਾ ਇਦਾਂ ਦਾ, ਕਹਿੰਦਾ ਅੰਦਰ ਦਾ ਟੈਂਪਰੇਚਰ ਜਿਹੜਾ ਸੋਲਾਂ ਡਿਗਰੀ ਆ ਤੇ ਬਾਹਰ ਦਾ ਅਠੱਤੀ ਤੋਂ ਚਾਲੀ ਡਿਗਰੀ। ਤੇ ਇੱਥੇ ਸਾਡੀਆਂ ਸੰਗਤਾਂ ਖੇਸ ਲੈ ਕੇ ਪਈਆਂ। ਜਿਹੜੇ ਉੱਪਰ ਵਾਲੇ ਨੇ ਉਹ ਭਾਵੇਂ ਸ਼ਾਇਦ ਹੋ ਸਕਦਾ ਕਿ ਕੋਈ ਉਹਨਾਂ ਚੋਂ ਗਰਮੀ ਕਰਕੇ ਗਰਮੀ ਦਾ ਸ਼ਿਕਾਰ ਹੋ ਜੇ, ਪਰ ਇਹ ਸਾਰੇ ਠੰਡ ਦਾ ਸ਼ਿਕਾਰ ਜ਼ਰੂਰ ਹੋਣਗੇ, ਕਿਉਂਕਿ
ਗਰਮੀ ਦਾ ਸ਼ਿਕਾਰ ਹੋ ਜੇ ਤੇ ਅੰਦਰਲੇ ਠੰਡ ਦਾ ਸ਼ਿਕਾਰ ਹੋ ਜੇ।
ਸਾਰੇ ਨਹੀਂ ਜਾਂਦਾ, ਆਪਾਂ ਤਾਂ ਘਰ ਬੈਠੇ ਆ।
ਕਹਿੰਦੇ ਠੰਡ ਭਾਵੇਂ ਲੱਗ ਜੇ, ਏਸੀ ਸੋਲਾਂ ਤੇ ਰੱਖਣਾ, ਕੰਬਲ ਭਾਵੇਂ ਲੈਣੇ ਪੈ ਜਾਣ। ਇਹ ਇਹਨਾਂ ਨਵੀਂ ਜਨਰੇਸ਼ਨ ਦੀ ਕੁਰਬਾਨੀ ਹੈ ਕਿ ਇਹ ਅੰਦਰ ਰਹਿ ਕੇ ਇੰਨਾ ਤਾਪਮਾਨ ਸਹਿ ਰਹੇ। ਠੀਕ ਹੈ ਜੀ,
ਅੱਗ ਬਹੁਤ ਹੈ।
ਅੱਗ ਬਹੁਤ ਹੈ ਵੀਰੇ।
ਮਹਾਰਾਜ ਦੀ ਕਿਰਪਾ, ਠੰਡ ਦੇ ਵਿੱਚ ਵੀ ਠੰਡ।
ਤੇ ਸਿਕਸ ਲਾਈਨ ਰੋਡ ਹੈ, ਬੜੇ ਟਾਈਮ ਬਾਅਦ ਰੋਡ ਵਧੀਆ ਆਇਆ। ਅੱਗੇ ਬਹੁਤ ਟਾਈਮ ਬਾਅਦ ਰੋਡ ਵਧੀਆ ਆਇਆ। ਫੈਂਟ ਦੇ ਹੁਣ ਗੱਡੀ
ਐਂਟਰ ਡਿਆ ਸੌ ਤੇ ਜਾਣ ਡਈ ਬਸ।
ਸਿਰਫ ਸਿਰਫ ਸੌ ਤੇ ਜਾ ਰਹੀ ਹੈ। ਸਿਕਸ ਲਾਈਨ ਰੋਡ ਬੜੇ ਟਾਈਮ ਬਾਅਦ ਆਇਆ ਤੇ ਅੱਗੇ ਦੋ ਸੌ ਤੀਹ ਕਿਲੋਮੀਟਰ ਦੂਰ ਰਹਿ ਗਿਆ ਮਹਾਰਾਸ਼ਟਰ ਦਾ ਬਾਰਡਰ। ਤੇ ਮੁੰਡਿਆਂ 'ਚ ਜੋਸ਼ ਬੜਾ, ਕਹਿੰਦਾ ਗੱਡੀ ਤੇ ਝੰਡੇ ਚਮਕਦੇ ਖੰਡੇ, ਗੁਰੂ ਕੀ ਫੌਜ ਆਉਂਦੀ ਵਿੱਚ ਮੌਜ ਜਕਾਰੇ ਲਾਉਂਦੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂਜੀ।
ਆਪਾਂ ਖੜੇ ਆ ਐਮਪੀ ਦੀ ਧਰਤੀ ਤੇ, ਬੁਰਹਾਨਪੁਰ ਤੋਂ ਤੀਹ ਕਿਲੋਮੀਟਰ ਪਿੱਛੇ ਤੇ ਅੱਗੇ ਬੁਰਹਾਨਪੁਰ ਹੈ ਤੇ ਉਸ ਤੋਂ ਬਾਅਦ ਅੱਗੇ ਆ ਜਿਹੜਾ ਮਹਾਰਾਸ਼ਟਰ ਦਾ ਬਾਰਡਰ। ਇੱਥੇ ਪੀਵੀ ਜਾਂਦੇ ਇਹਨਾਂ ਨੇ ਚਾਹ।
ਕਿਆ
ਆਹ ਲੋਕੇਸ਼ਨ ਵੇਖ ਕੇ ਯਾਦ ਆਇਆ ਕਿ ਇਦਾਂ ਦੀਆਂ ਲੋਕੇਸ਼ਨਾਂ ਨਾ ਆਪਣੇ ਪੰਜਾਬ ਦੇ ਵਿੱਚ ਪੇੜ ਬਣਾਉਂਦੇ ਨੇ, ਜਿੱਥੇ ਇੱਥੇ ਆਲਰੇਡੀ ਬਣੀਆਂ ਬਣਾਈਆਂ ਨੇ ਤੇ ਜਿਨ੍ਹਾਂ ਦੇ ਵਿੱਚ ਇਹਨਾਂ ਦਾ ਰਹਿਣ ਬਸੇਰਾ।
ਅੱਗੋਂ ਭਰਾ ਸਾਡੀ ਲੈ ਲੈ ਮੜੀ।
ਇੱਥੇ ਸਾਡੇ ਵਾਲੇ ਪੀਵੀ ਜਾਂਦੇ ਨੇ ਚਾਹਾਂ ਤੇ ਇੱਧਰ ਖੜੀ ਆਪਣੀ ਰਾਣੀ ਸੁੰਦਰਾਂ।
ਪਾਣੀ ਦੀ ਕਮੀ ਕਰਕੇ ਇੱਥੇ ਦਰਖਤ ਵੀ ਸੁੱਕ ਚੁੱਕੇ ਨੇ। ਇਹ ਏਰੀਆ ਪੂਰਾ ਪਥਰੀਲਾ ਏਰੀਆ ਜਿਹਦੇ ਵਿੱਚ ਪਾਣੀ ਦੀ ਕਮੀ ਆ। ਪਾਣੀ ਨਾਲ ਤਾਂ ਕਹਿੰਦੇ ਇੰਨਾ ਪਾਣੀ ਜ਼ਰੂਰੀ ਹੈ, ਜਿੱਦਾਂ ਦਰਖਤ ਸੁੱਕਿਆ ਪਿਆ ਜੇ ਇਨਸਾਨ ਨੂੰ ਨਾ ਮਿਲੇ ਤੇ ਇਨਸਾਨ ਵੀ ਸੁੱਕ ਕੇ ਕਰੂੰਬਲ ਹੋ ਜਾਏ। ਹਜੂਰ ਸਾਹਿਬ ਦੇ ਰਸਤੇ ਦੇ ਵਿੱਚ ਬਰਹਾਨਪੁਰ ਗੁਰੂ ਘਰ ਪੈਂਦਾ, ਬੜੀ ਸੰਗਤ ਗੁਰਦੁਆਰਾ। ਇਸ ਗੁਰਦੁਆਰੇ ਦਾ ਮੋਟਾ ਮੋਟਾ ਇਤਿਹਾਸ ਇਹ ਆ, ਬਾਕੀ ਤੁਸੀਂ ਸਕਰੀਨ ਤੇ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ ਕਿ ਗੁਰੂ ਤੇਗ ਬਹਾਦਰ ਜੀ ਦੇ ਨਾਲ ਇੱਕ ਜੀਵਨ ਦਾਸ ਕੋਈ ਭਗਤ ਸੀ ਗੁਰੂ ਦੇ, ਉਹ ਜਦੋਂ ਗੁਰੂ ਜੀ ਅਸਾਮ ਗਏ ਸੀ ਗੁਰੂ ਤੇਗ ਬਹਾਦਰ ਜੀ ਤਾਂ ਨਾਲ ਰਹੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੁਬਾਰਾ ਇੱਥੇ ਆਏ ਆਗਰਾ, ਚਤੌੜ ਤੇ ਉਜੈਨ ਹੁੰਦੇ ਹੋਏ, ਤਾਂ ਬਾਹਰ ਉਹ ਜੋਗੀ ਜੀਵਨ ਦਾਸ ਸੀ ਜਿਹੜਾ ਉਹਨਾਂ ਦੇ ਪੈਰੀ ਡਿੱਗ ਗਿਆ ਤੇ ਇਹਨਾਂ ਨੂੰ ਦੇਖ ਕੇ ਜਿਹੜੀ ਬਹਾਰਨਪੁਰ ਦੀ ਸੰਗਤ ਸੀ ਉਹ ਬੜੀ ਜ਼ਿਆਦਾ ਸੰਗਤ ਤੇ ਇਕੱਠੀ ਹੋ ਗਈ ਕਿ ਕੋਈ ਮਹਾਨ ਸ਼ਕਤੀ ਜਾਂ ਮਹਾਨ ਸ਼ਕਤੀ ਦਾ ਪੁੰਜ ਕੋਈ ਸਾਡੇ ਸ਼ਹਿਰ ਆਇਆ। ਉੱਥੋਂ ਇਸ ਗੁਰੂ ਘਰ ਦਾ ਨਾਮ ਬੜੀ ਸੰਗਤ ਬਰਹਾਨਪੁਰ ਪਿਆ। ਸਕਰੀਨਸ਼ਾਟ ਲੈ ਕੇ ਤੁਸੀਂ ਸੰਖੇਪ ਰੂਪ 'ਚ ਪੜ੍ਹ ਲਿਓ, ਮੋਟਾ ਮੋਟਾ ਮੈਂ ਤੁਹਾਨੂੰ ਦੱਸਤਾ। ਮਿਲਦੇ ਹਾਂ ਅੱਗੇ ਹਜੂਰ ਸਾਹਿਬ।
ਬੁਰਹਾਨਪੁਰ ਤੋਂ ਹਜੂਰ ਸਾਹਿਬ ਦਾ ਰਸਤਾ ਲਿਆ ਤੇ ਸਮਾਂ ਹੋ ਗਿਆ ਇੱਕ ਦਾ, ਦਿਨ ਸਾਡਾ ਚੌਥਾ ਤੇ ਅੱਜ ਉਮੀਦ ਹੈ ਕਿ ਪਹੁੰਚ ਜਾਂਗੇ। ਸਾਹਮਣੇ ਜਿਹੜਾ ਫਰੇਮ ਦੇ ਤੁਹਾਨੂੰ ਦਿਸੀ ਜਾਂਦੇ ਕੇਲਿਆਂ ਦੀ ਖੇਤੀ ਕਰਦੇ ਆ, ਜ਼ਿਆਦਾ ਖੇਤੀ ਇੱਥੇ ਕੇਲਿਆਂ ਦੀ ਹੁੰਦੀ ਆ। ਇਹ ਸਾਹਮਣੇ ਵੱਡੇ ਵੱਡੇ ਫਾਰਮ ਜਿਹੜੇ ਕੇਲਿਆਂ ਦੇ ਦਿਸੀ ਜਾਂਦੇ ਆ। ਜਿਹੜੇ ਮੇਰੇ ਵੀਰ ਕਮੈਂਟ ਕਰਦੇ ਸੀ ਕਿ ਟਰੱਕ ਦਾ ਸਫ਼ਰ ਅਸੀਂ ਤਿੰਨ ਵਾਰੀ ਕੀਤਾ ਬੜਾ ਸੌਖਾ, ਉਹ ਸੌਣ ਤੇ ਆ ਉੱਤੇ ਬੜੇ ਹੱਥਾਂ ਦੇ ਕੰਬਲਾਂ ਤੋਂ ਦੇਖ ਲਓ, ਪੰਤਾਲੀ ਡਿਗਰੀ ਟੈਂਪਰੇਚਰ ਤੇ ਧੁੱਪ, ਸੂਰਜ ਦੀ ਤਿੱਖੀ ਲੋ ਸਾਰੀ ਐਨਰਜੀ ਚੂਸੀ ਜਾਂਦੀ ਆ। ਆਪਾਂ ਖੜੇ ਆ ਮਹਾਰਾਸ਼ਟਰ ਦੀ ਧਰਤੀ ਤੇ, ਪਿੱਛੇ ਧੁੱਪ ਬਹੁਤ ਸੀ ਤਾਂ ਤੁਹਾਨੂੰ ਬਾਰਡਰ ਨਹੀਂ ਦਿਖਾਇਆ ਕਿਉਂਕਿ ਬਾਹਰ ਨਿਕਲਿਆ ਵੀ ਨਹੀਂ ਸੀ ਜਾਂਦਾ। ਮਹਾਰਾਸ਼ਟਰ ਐਂਟਰ ਕਰ ਗਏ ਤੇ ਮਲਕਾਪੁਰ ਗੁਰੂ ਘਰ ਦੇ ਵਿੱਚ ਸਾਰੀ ਸੰਗਤ ਬਿਠਾਈ ਆ। ਤੇ ਅਸੀਂ ਨਾ ਜਦੋਂ ਦੇ ਪਿੱਛੋਂ ਚੱਲੇ ਆ ਬਾਬਾ ਜੀ, ਸਾਨੂੰ ਨਾ ਵਧੀਆ ਚਾਹ ਨਹੀਂ ਮਿਲੀ। ਪਹਿਲਾਂ ਬਣੀ ਹੁੰਦੀ ਆ ਉਹੀ ਗਰਮ ਕਰੀ ਜਾਂਦੇ, ਉਹ 'ਚ ਪਾਈ ਜਾਂਦੇ ਨੇ। ਜਦੋਂ ਮੈਂ ਤੁਹਾਨੂੰ ਵੇਖਿਆ ਨਾ ਵੀ ਤੁਸੀਂ ਤਾਜ਼ੀ ਚਾਹ ਬਣਾ ਕੇ ਪਿਆ ਰਹੇ ਹੋ, ਬੜਾ ਵਧੀਆ, ਤਾਂ ਮੈਂ ਵੀਡੀਓ ਬਣਾਉਣ ਆ ਗਿਆ ਸਪੈਸ਼ਲ। ਇਹ ਬਾਬਾ ਜੀ ਨੇ ਸਾਨੂੰ ਹੀ ਖੌਂਚਾ ਫੜਾਤਾ, ਕਹਿੰਦੇ ਆਪਣੇ ਹਿਸਾਬ ਨਾਲ ਹੀ ਬਣਾ ਲਓ ਤੁਸੀਂ। ਤੇ ਸੰਗਤ ਬੈਠੀ ਆ, ਕਹਿੰਦੇ ਸੀ ਚਿੱਟੀ ਚਾਹ ਨਹੀਂ ਹੁੰਦੀ, ਕਾਲੀ ਦੀ ਚਾਹ ਬਣਾ ਦਿੰਦੇ ਨੇ, ਦੁੱਧ ਘੱਟ ਪਾਉਂਦੇ ਨੇ ਸਾਰੇ। ਇੱਥੇ ਸ਼ਾਇਦ ਇੱਧਰ ਦੁੱਧ ਦੀ ਵੀ ਥੋੜ੍ਹੀ ਦਿੱਕਤ ਹੈ, ਪੰਜਾਬ ਜਿੰਨਾ ਦੁੱਧ ਹੁੰਦਾ ਵੀ ਨਹੀਂ। ਇੱਦਾਂ ਹੀ ਹੈ, ਦਿੱਕਤ ਆ ਦੁੱਧ ਦੀ, ਘੱਟ ਹੁੰਦਾ।
ਮੈਂ ਆਪਣਾ ਪੰਜਾਬ ਨਹੀਂ ਗਿਆ।
ਠੀਕ ਹੈ ਕਿ ਹੋਰ ਰੇਜਾ ਦਵਾਉਣਾ ਬਹੁਤ ਹੈ।
ਅੱਜ ਥੱਲੇ ਨੂੰ ਜਾਣਾ ਹੁਣ, ਥੱਲੇ ਨੂੰ ਜਾਣਾ ਇੱਥੋਂ
ਨੈਸ਼ਨਲ ਹਾਈਵੇ ਜਿਹੜਾ ਸਿੱਧਾ ਨਾਗਪੁਰ ਜਾਂਦਾ, ਆਪਾਂ ਹੁਣ ਇਹਨੂੰ ਛੱਡ ਦੇਣਾ। ਇਹਦੇ ਨੀਚੇ ਦੀ ਰਸਤਾ ਜਿਹੜਾ ਹਜੂਰ ਸਾਹਿਬ ਨੂੰ ਜਾਂਦਾ, ਆਪਾਂ ਉਹ ਰਸਤਾ ਹੁਣ ਲਵਾਂਗੇ। ਤੇ ਇੱਥੋਂ ਦੇ ਝਾਕੇ ਬਾਕੇ ਕੁਛ ਐਦਾਂ ਦੇ ਆ।
ਇਹਨੂੰ ਆਦੇ ਇੱਥੋਂ ਸਰਵਿਸ ਰੋਡ ਤੋਂ ਪਾ ਲਈ ਹੁਣ।
ਇਹ ਵਾਲੇ ਹਾਈਵੇ ਤੇ ਆਪਾਂ ਵਾਪਸ ਆਉਣਾ ਹਜੂਰ ਸਾਹਿਬ ਜਾਣ ਲਈ। ਮਾਹੌਲ ਠੰਡਾ ਹੋ ਗਿਆ, ਸ਼ਾਮਾਂ ਪੈ ਗਈਆਂ ਤੇ ਬਾਪੂ ਹੋਰਾਂ ਦੇ ਚਿਹਰੇ ਤੇ ਵੀ ਨੂਰ ਆ ਗਿਆ। ਠੀਕ ਹੈ ਮਾਹੌਲ? ਛੱਡੇ ਨਹੀਂ ਜਕਾਰੇ ਅੱਜ ਤੁਸੀਂ, ਜਕਾਰੇ ਨਹੀਂ ਛੱਡੇ ਅੱਜ। ਕਿਆ ਯਾਰ ਚੀਜ਼ ਬਣ ਰਹੀ ਆ। ਅਸੀਂ ਆਪਣੀ ਕਮਾਂਡ ਥੱਲੇ ਦੋ ਮੁੰਡੇ ਨਵਿਆਂ ਨੂੰ ਫੜਾਈ ਸੀ ਤੇ ਉਹਦਾ ਸਾਨੂੰ ਨਤੀਜਾ ਇਹ ਭੁਗਤਣਾ ਪਿਆ ਕਿ ਇੱਥੋਂ ਇਹ ਰੋਂਗ ਸਾਈਡ ਚਲੇ ਗਏ ਤੇ ਸਾਨੂੰ ਵਾਪਸ ਜਾਣਾ ਪੈਣਾ। ਹੁਣ ਬੱਗਿਆ ਕਮਾਂਡ ਦੁਬਾਰਾ ਸਾਂਭਣੀ ਪੈਣੀ ਆ ਓਏ ਆਪਾਂ ਨੂੰ, ਹਨਾ।
ਸਾਹਮਣੇ।
ਸਮਾਂ ਠੰਡਾ ਹੋ ਗਿਆ ਤੇ ਇੱਕ ਗਾਣਾ ਜਿਹਾ ਜਿਵੇਂ ਕਹਿੰਦਾ ਰਾਤੋਂ ਰਾਤ ਲੈ ਜਾਂਗੇ ਇੰਦੌਰ ਨੀ, ਉਹ ਕਹਿੰਦਾ ਇਹਨਾਂ ਨੇ ਰਾਤੋਂ ਰਾਤ ਅਮਰਾਵਤੀ ਲਿਆ ਕੇ ਛੱਡ ਦੇਣਾ ਸੀ, ਹਜੂਰ ਸਾਹਿਬ ਨਹੀਂ ਸੀ ਆਉਣਾ। ਜੇ ਕਿਤੇ ਮੌਕੇ ਤੇ ਆਪਾਂ ਨਾ ਉੱਠਦੇ ਸੀ, ਸੁੱਤੇ ਪਏ ਸੀ, ਕੋਈ ਵੀਡੀਓ ਸ਼ੂਟ ਨਹੀਂ ਕੀਤੀ।
ਉਹ ਤੇਰੀ ਆਇਓ ਇੱਧਰ ਆ ਜਾ ਮੇਰੇ ਵੀਰ, ਇਹ ਨਹੀਂ ਆਪਣੇ ਭਰਾਵਾ ਆਪਣੇ ਫੋਨ ਮਰ ਜਾਣਾ।
ਸ਼ਾਮ ਦਾ ਸਮਾਂ ਤੇ ਸੂਰਜ ਦੀ ਟਿੱਕੀ ਵੀ ਹੌਲੀ ਹੌਲੀ ਨਮ ਹੁੰਦੀ ਜਾਂਦੀ ਆ ਤੇ ਸੰਗਤਾਂ ਦੇ ਚਿਹਰੇ ਖਿੜਦੇ ਜਾਂਦੇ ਆ। ਤੇ ਸੁਰਿੰਦਰ ਹੋਰੀ ਰੰਗ ਕੱਢ ਆਏ ਇੱਕ ਦਿਨ ਦੇ ਵਿੱਚ ਹੀ।
ਮਹਾਰਾਜ ਪਹੁੰਚਣ ਵਾਲੇ ਆ, ਦੋ ਸੌ ਕਿਲੋਮੀਟਰ ਦੂਰੀ ਰਹਿ ਗਈ ਹੈ।
ਮੋਹਨ ਨੇ ਪਹਿਲੀ ਵਾਰੀ ਹਾਰਨ ਮਾਰਿਆ ਅੱਜ ਜਦੋਂ ਦਾ ਚੱਲਿਆ। ਕਹਿੰਦਾ ਚਾਵਾਂ ਦੇ ਨਸ਼ੇ ਟੁੱਟ ਚੁੱਕੇ ਨੇ ਤੇ ਸਰੀਰਾਂ ਦੇ ਸੌਦੇ ਮੁੱਕ ਚੁੱਕੇ ਨੇ ਤੇ ਸੂਰਜ ਦੀ ਟਿੱਕੀ ਛੁਪ ਚੁੱਕੀ ਹੈ। ਤੇ ਬਾਪੂ ਮੇਰੇ ਵੱਲ ਦੇਖੀ ਜਾਂਦਾ। कौन सी जगह है ये? वोडका। वोडका का तो शॉर्ट होता है दारू का। पत्तुर, पत्तुर महाराष्ट्र, ਪੱਤੁਰ ਮਹਾਰਾਸ਼ਟਰ। ਉਹ ਖੜੀ ਸੰਗਤ ਦੀ ਗੱਡੀ, ਰੋਬਿਨ ਹੋਰੀ। ਪੁੱਛਣਾ ਹੈ ਕੋਲਡ ਡਰਿੰਕ ਹੈ बारह है। शूटिंग को कौन सा आप वो ब्लैक कर रहे हो? ये वाला है बारह बोतल। वो ये तो छोटी, ये नहीं, बड़ी वाला नहीं है, दो लीटर वाला। ओके, ये तो एक कितने को पूरा आएगा, ये नहीं चाहिए। ਕੋਕ ਤਾਂ ਐਮਪੀ ਤੇ ਮਹਾਰਾਸ਼ਟਰ ਚ ਆ ਕੇ ਵੀ ਉਹੀ ਹਾਲ ਹੈ, ਪੰਜ ਚਾਰ ਬੋਤਲਾਂ ਛੋਟੀਆਂ ਮਿਲਦੀਆਂ, ਵੱਡੀ ਬੋਤਲਾਂ ਰੱਖਦੇ ਨਹੀਂ ਦੋ ਲੀਟਰ ਵਾਲੀਆਂ ਰੋਡ ਦੇ ਉੱਤੇ। ਚਾਹ ਬਣਵਾਈ ਆ ਸੌ ਕੱਪ, ਕਿਉਂਕਿ ਸੰਗਤ ਦੀ ਐਨਰਜੀ ਬਿਲਕੁਲ ਟੁੱਟੀ ਪਈ ਸੀ ਤੇ ਸਾਰੀ ਸੰਗਤ ਐਦਾਂ ਵੇਟ ਕਰੀ ਜਾਂਦੀ ਹੈ, ਚਾਹ ਦੀ ਵੇਟ ਕਰੀ ਜਾਂਦੇ ਨੇ ਸਭ। ਹਜੂਰ ਸਾਹਿਬ ਤੋਂ ਇੱਕ ਸੌ ਚਾਲੀ ਕੁ ਕਿਲੋਮੀਟਰ ਪਿੱਛੇ ਰਹਿ ਗਏ ਆ। ਰਸਤਾ ਵਧੀਆ ਮਿਲ ਗਿਆ, ਸਾਫ ਸੁਥਰਾ, ਤੇ ਅੱਠ ਕੁ ਵਜੇ ਦਾ ਸਮਾਂ, ਦਸ ਵਜੇ ਤੱਕ ਆਪਾਂ ਪਹੁੰਚ ਜਾਣਾ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਇੱਕ ਤੁਹਾਡਾ ਧੰਨਵਾਦ।
ਪਿਛਲੀਆਂ ਵੀਡੀਓ ਨੂੰ ਤੁਸੀਂ ਬੜਾ ਪਿਆਰ ਦਿੱਤਾ, ਮੈਂ ਹੁਣੇ ਹੀ ਦੇਖਿਆ, ਬਿਜੀ ਸੀ, ਟਾਈਮ ਨਹੀਂ ਲੱਗਿਆ। ਬਹੁਤ ਸੋਹਣੀਆਂ ਚੱਲ ਰਹੀਆਂ ਨੇ, ਉਹਦੇ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਕੈਨੇਡਾ ਦੀ ਧਰਤੀ ਤੋਂ ਸਾਨੂੰ ਬੜਾ ਪਿਆਰ ਮਿਲ ਰਿਹਾ ਤੇ ਇਹ ਵੀਰ ਆ ਸਾਡਾ ਭੁਪਿੰਦਰ ਸਿੰਘ ਢੀਂਡਸਾ, ਜਿਨ੍ਹਾਂ ਨੇ ਪਿਛਲੇ ਦਿਨ ਬੜੀ ਸੇਵਾ ਕੀਤੀ ਆ, ਜਿਹੜੀ ਸੰਗਤ ਨੂੰ ਅਸੀਂ ਲੰਗਰ ਪ੍ਰਸ਼ਾਦਾ ਰਾਹ ਦੇ ਵਿੱਚ ਛਕਾਇਆ, ਕੋਲਡ ਡਰਿੰਕ ਦੀ ਤੇ ਫਰੂਟ ਦੀ ਸੇਵਾ ਭਿੰਦੇ ਵੀਰ ਵੱਲੋਂ ਆਈ ਸੀ ਤੇ ਇਹਦਾ ਅੱਜ ਬਰਥਡੇ ਆ। ਸਾਰੇ ਜਣੇ ਕਮੈਂਟਾਂ 'ਚ ਇਹਨੂੰ ਬਰਥਡੇ ਵਿਸ਼ ਕਰਿਓ।
ਹੈਪੀ ਬਰਥਡੇ ਭਿੰਦੇ ਵੀਰੇ। ਹੈਪੀ ਬਰਥਡੇ ਛੋਟੇ ਵੀਰ, ਪ੍ਰਮਾਤਮਾ ਤੈਨੂੰ ਚੜ੍ਹਦੀਆਂ ਕਲਾਂ 'ਚ ਰੱਖੇ।
ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਭਿੰਦੇ ਵੀਰ, ਰੱਬ ਤੈਨੂੰ ਚੜ੍ਹਦੀ ਕਲਾ ਰੱਖੇ।
ਓਕੇ, ਤੁਸੀਂ ਬਰਥਡੇ ਵਿਸ਼ ਕਰੋ।
ਹੈਪੀ ਬਰਥਡੇ ਭੁਪਿੰਦਰ ਵੀਰ, ਲਵ you.
ਤੂੰ ਵੀ ਬਈ।
Happy birthday.
ਇਹ ਸਾਡੇ ਸਾਰਿਆਂ ਵੱਲੋਂ ਭਰਾ ਤੈਨੂੰ ਬਰਥਡੇ ਦੀਆਂ ਬਹੁਤ ਬਹੁਤ ਮੁਬਾਰਕਾਂ। ਪ੍ਰਧਾਨ
ਹੈਪੀ ਬਰਥਡੇ ਬਾਈ।
ਭਿੰਦੇ ਵੀਰ ਨੇ ਇਹਦਾ ਬਰਥਡੇ ਸੀ ਤੇ ਇਹਨੇ ਅੱਜ ਸਾਨੂੰ ਫੰਡ ਭੇਜਿਆ ਕਿ ਸਾਰੀ ਸੰਗਤ ਨੂੰ ਪੀਜੇ ਤੇ ਬਰਗਰ, ਪੇਸਟੀਆਂ, ਪੈਟੀਆਂ ਦਾ ਲੰਗਰ ਛਕਾਇਓ। ਪਰ ਹਾਈਵੇ ਤੇ ਸਫ਼ਰ ਕਰੀ ਜਾਣਾ, ਸਾਨੂੰ ਕੋਈ ਢਾਬਾ ਜਾਂ ਇੱਦਾਂ ਦਾ ਰੈਸਟੋਰੈਂਟ ਮਿਲਿਆ ਹੀ ਨਹੀਂ ਜਿੱਥੋਂ ਇਹ ਸਾਰਾ ਸਮਾਨ ਮਿਲ ਸਕੇ। ਉਹ ਇਹਨਾਂ ਦੀ ਪਾਰਟੀ ਜਿਹੜੀ ਅਸੀਂ ਪੈਂਡਿੰਗ ਰੱਖੀ ਹੋਈ ਆ, ਜਿੱਥੇ ਸਾਨੂੰ ਸਬੱਬ ਬਣਿਆ ਉੱਥੇ ਸੰਗਤ ਨੂੰ ਇਹਨਾਂ ਦੀ ਪਾਰਟੀ ਜ਼ਰੂਰ ਦਿਆਂਗੇ ਬਰਥਡੇ ਵਾਲੀ। ਚੱਲਦੀ ਯਾਤਰਾ ਦੇ ਵਿੱਚ ਸਾਡੀ ਵੀਡੀਓ ਦੇਖ ਕੇ ਬਰਥਡੇ ਪਾਰਟੀ ਸੰਗਤ ਦੇ ਨਾਲ ਮਨਾਈ। ਇਹ ਮੁੰਡੇ ਨੇ ਇੱਕ ਨਵਾਂ ਉਪਰਾਲਾ, ਨਵੇਕਲੀ ਪਹਿਲ ਕੀਤੀ ਆ ਕਿ ਆਪਣਾ ਬਰਥਡੇ ਉੱਥੇ ਯਾਰਾਂ ਦੋਸਤਾਂ ਨੂੰ ਖਵਾ ਕੇ ਖਰਾਬ ਨਹੀਂ ਕੀਤਾ ਪੈਸਾ, ਉਹ ਪੈਸਾ ਸੰਗਤ ਨੂੰ ਦੇ ਕੇ ਪਾਰਟੀ ਸੰਗਤ ਨਾਲ ਮਨਾਈ ਚੱਲਦੀ ਹਜ਼ੂਰ ਸਾਹਿਬ ਯਾਤਰਾ ਦੇ ਵਿੱਚ। ਇੱਕ ਵੀਰ ਹੈ ਸਾਡਾ ਪ੍ਰੀਤ ਯੂ ਐਸ ਏ ਤੋਂ, Preet U S A, Preet U S A, ਉੱਥੇ ਉਹ ਵੀਰ ਨੇ ਵੀ ਸੰਗਤ ਦੀ ਸੇਵਾ ਕੀਤੀ ਆ। ਤੇ ਕੁੱਲ ਮਿਲਾ ਕੇ ਗੱਲ ਇਹ ਆ ਕਿ ਪ੍ਰੀਤ ਦਾ ਵੀ ਧੰਨਵਾਦ ਆ, ਪਰ ਜਿੰਨੀ ਅਸੀਂ ਸਭ ਯਾਤਰਾ ਕਰੀ ਜਾਂਦੇ ਆ, ਸਾਡਾ ਵੀਰੇ ਸੰਗਤ ਨੂੰ ਜੋ ਵੀ ਅਸੀਂ ਲੰਗਰ ਪਾਣੀ ਜਾਂ ਛਕਾ ਰਹੇ ਆ ਰਸਤੇ ਤੇ, ਸਾਡਾ ਆਪਦਾ ਕੋਈ ਫੰਡ ਰੁਪਈਆ ਲੱਗਿਆ ਹੀ ਨਹੀਂ, ਸਾਰਾ ਵੀਰ ਬਾਹਰੋਂ ਹੀ ਭੇਜੀ ਜਾਂਦੇ ਆ। ਸਾਰੇ ਵੀਰਾਂ ਦਾ ਧੰਨਵਾਦ। ਜੇ ਕੋਈ ਹੋਰ ਵੀ ਵੀਰ ਸੇਵਾ ਕਰਨਾ ਚਾਹੁੰਦਾ, ਜੋ ਉਹਦੇ ਮਨ 'ਚ ਇੱਛਾ ਹੋਏ, ਤਾਂ ਉਹ ਵੀ ਆਪਣਾ ਸੇਵਾ ਪਾ ਸਕਦਾ ਚੱਲਦੀ ਯਾਤਰਾ ਦੇ ਵਿੱਚ।
ਉਹ ਮੇਰੇ ਨੰਬਰ ਲਿਖ ਕੇ
ਸਾਰੇ ਬਾਹਰਲੇ ਵੀਰਾਂ ਦਾ ਧੰਨਵਾਦ ਜਿਹੜੇ ਸਾਨੂੰ ਇੱਥੋਂ ਰੁਪਈਆ ਖਰਚਾ ਹੀ ਨਹੀਂ ਹੋਣ ਦੇ ਰਹੇ, ਬਾਹਰੋਂ ਹੀ ਸਾਰੀ ਸੇਵਾ ਭੇਜੀ ਜਾਂਦੇ ਨੇ। ਤੇ ਦੂਜੀ ਗੱਲ, ਆਪਣੀਆਂ ਵੀਡੀਓ ਪਿਛਲੀਆਂ ਜਿਹੜੀਆਂ ਤਿੰਨ ਅਸੀਂ ਪਾਈਆਂ, ਉਹਨੂੰ ਤੁਸੀਂ ਬੜਾ ਪਿਆਰ ਦਿੱਤਾ। ਉਹ ਸਾਰਾ ਜਿੰਨੇ ਵੀ ਸੰਗਤ ਸਾਨੂੰ ਦੇਖਦੀ ਆ, ਪਿਆਰ ਕਰਨ ਵਾਲੇ ਸਾਡੇ ਵੀਰ ਦੇਖਦੇ ਨੇ, ਸਾਰਿਆਂ ਦਾ ਧੰਨਵਾਦ।
ਹੈ
ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਚੱਲਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਸੀਂ ਤੁਹਾਨੂੰ ਪੂਰੀ ਯਾਤਰਾ ਦਿਖਾ ਰਹੇ ਹਾਂ ਤੇ ਇੱਕ ਚੈਲੰਜ ਲੈ ਕੇ ਚੱਲੇ ਸੀ ਕਿ ਗੱਡੀ ਦੇ ਵਿੱਚ ਬੜਾ ਔਖਾ ਸਫ਼ਰ ਕਰਨਾ, ਪਰ ਅਸੀਂ ਕਰੀ ਜਾਂਦੇ ਹਾਂ, ਮਹਾਰਾਜ ਆਪ ਹੀ ਕਰਾਈ ਜਾਂਦੇ ਨੇ।
ਆ ਗੱਡੀ ਰੋਕਾਂ।
ਕੀ ਕੋਲ ਆ ਕੇ ਇੱਧਰ ਆ।
ਓਏ
ਕਹਿੰਦਾ ਬੰਦਿਆਂ ਨੂੰ ਤਾਂ ਭੁੱਖ ਲੱਗਦੀ ਸੀ, ਨਾਲ ਗੱਡੀ ਨੂੰ ਭੁੱਖ ਲੱਗ ਗਈ।
ਮੈਂ ਬੋਲਣਾ। ਚੁੱਪ। ਸਫ਼ਰ ਤੇ ਚੱਲਦੇ ਚੱਲਦੇ ਆ ਰਸਤੇ ਤੇਲ ਗੱਡੀ 'ਚ ਘੱਟ ਹੋ ਗਿਆ ਸੀ, ਨਾਲ ਲੈ ਕੇ ਆਏ ਸਾਂ ਤੇ ਉੱਥੇ ਮੈਨੂੰ ਇੱਕ ਸ਼ੇਰ ਯਾਦ ਆ ਗਿਆ।
ਓਏ ਹੋਏ ਹੋਏ।
ਬਹੁਤੇ ਗੱਡੀਆਂ ਵਾਲਿਆਂ ਨੇ ਲਿਖਾਇਆ ਵੀ ਹੁੰਦਾ ਪਿੱਛੇ ਵੀ, ਟੈਂਕੀਆਂ ਤੇ ਵੀ, ਰਾਤ ਕਾ ਪਾਣੀ ਕੰਮ ਪੀ ਮੇਰੀ ਰਾਨੀ।
ਰਾਤ ਕਾ ਪਾਣੀ ਤਾਂ ਦਿਖਾ ਦੇ। ਰਾਤ ਕਾ ਪਾਣੀ।
ਆਰਾਮ ਨਾਲ, ਆਰਾਮ ਨਾਲ।
ਉਹ ਬਿੱਲਾ ਵੀਰ ਉੱਤੋਂ ਸੇਵਾਵਾਂ ਨਿਭਾ ਰਿਹਾ ਪੂਰੀਆਂ ਆਪਣੀਆਂ ਜੋ ਦਾ ਹਿੱਸਾ।
ਇੰਨਾ ਚਿਰ ਸਾਡਾ ਨਹੀਂ ਲੱਗਾ ਜਿੰਨਾ ਬਿੱਲਾ ਲੱਗ ਗਿਆ।
ਹੌਲੀ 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 ਹੌਲੀ।
ਰਸਤੇ ਦੇ ਵਿੱਚ ਚੱਲਦੇ ਚੱਲਦੇ ਗੱਡੀ ਦਾ ਤੇਲ ਖਤਮ ਹੋ ਗਿਆ ਸੀ ਤੇ ਐਮਰਜੈਂਸੀ ਕੋਟਾ ਅਸੀਂ ਲੈ ਕੇ ਆਏ ਸੀ, ਕਿਉਂਕਿ ਸਫ਼ਰਾਂ ਤੇ ਚੱਲਦੇ ਹਾਂ ਕਦੀ ਵੀ ਐਦਾਂ ਦਾ ਹਾਦਸਾ ਹੋ ਸਕਦਾ, ਪਰ ਬਾਬੇ ਨੇ ਸੁੱਖ ਰੱਖੀ ਆ। ਤੇਲ ਪਾ ਲਿਆ ਤੇ ਹੁਣ ਅਸੀਂ ਪਹੁੰਚ ਜਾਂਗੇ ਅੱਗੇ। ਤੇਲ ਦੀ ਕੈਨੀ ਅਸੀਂ ਘਰ ਤੋਂ ਲੈ ਕੇ ਆਏ ਸੀ, ਕਈ ਵਾਰੀ ਐਮਰਜੈਂਸੀ ਹੋ ਜਾਂਦੀ ਹੈ, ਡਰਾਈਵਰ ਬਦਲਦੇ ਰਹਿੰਦੇ ਨੇ, ਤੇਲ ਨਹੀਂ ਯਾਦ ਰਹਿੰਦਾ, ਕਿਉਂਕਿ ਅਸੀਂ ਨਵੇਂ ਮੁੰਡੇ ਸਾਰੇ ਡਰਾਈਵਰੀ ਕਰਦੇ ਹਾਂ ਸ਼ੌਂਕ ਵਜੋਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿ।
ਚੱਲਦੇ ਚੱਲਦੇ ਹਜੂਰ ਸਾਹਿਬ ਦੇ ਲਾਗੇ ਪਹੁੰਚ ਚੁੱਕੇ ਹਾਂ ਤੇ ਸਫ਼ਰ ਰਹਿ ਗਿਆ ਸੱਠ ਕਿਲੋਮੀਟਰ ਦਾ, ਪਰ ਲੇਟ ਬਹੁਤ ਹੋ ਜਾਣਾ। ਅੱਜ ਦਾ ਵੀਡੀਓ ਆਪਾਂ ਇੱਥੇ ਹੀ ਐਂਡ ਕਰਾਂਗੇ। ਬਾਕੀ ਦੀ ਵੀਡੀਓ ਹਜੂਰ ਸਾਹਿਬ ਐਂਟਰ ਦੀ ਕੱਲ੍ਹ ਵਾਲੀ ਵੀਡੀਓ 'ਚ ਦਿਖਾਵਾਂਗੇ। ਤੇ ਸਾਡੀ ਪੂਰੀ ਯਾਤਰਾ ਪਿੱਛੇ ਦੀਆਂ ਤਿੰਨ ਵੀਡੀਓ ਮੈਂ ਪਹਿਲਾਂ ਅਪਲੋਡ ਕਰ ਚੁੱਕਿਆ, ਉਹ 'ਚ ਜਾ ਕੇ ਤੁਸੀਂ ਦੇਖ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।